ਸਤਿ ਸ੍ਰੀ ਅਕਾਲ ਜੀ ਸਾਰੇ ਕਿਸਾਨ ਭਰਾਵਾਂ ਨੂੰ। ਮੈਂ ਬਖਸ਼ੀਸ਼ ਸਿੰਘ ਤੁਹਾਡਾ ਆਪਣੇ ਚੈਨਲ Thind Agriculture Farm ਤੇ ਸਵਾਗਤ ਕਰਦਾ ਹਾਂ। ਜਿਹੜੇ ਕਿਸਾਨ ਵੀਰ ਚੈਨਲ ਤੇ ਨਵੇਂ ਆਏ ਨੇ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਿਓ, ਬੈਲ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਵਧੀਆ ਤੋਂ ਵਧੀਆ ਹਰ ਇੱਕ ਲੇਟੈਸਟ ਅਪਡੇਟ ਸਭ ਤੋਂ ਪਹਿਲਾਂ ਤੁਹਾਨੂੰ ਮਿਲਦੀ ਰਹੇ। ਕਿਸਾਨ ਵੀਰੋ, ਆਪਣੀ ਕਣਕ ਦੇ ਵਿੱਚ ਤਕਰੀਬਨ ਗੁੱਲੀ ਡੰਡੇ ਦੇ ਨਾਲ ਨਾਲ ਆਪਾਂ ਚੌੜੀ ਪੱਤੀ ਵਾਲੇ ਜਿਹੜੇ ਨਦੀਨ ਨੇਗੇ ਉਹਨਾਂ ਨੂੰ ਵੀ ਕਾਬੂ ਕਰਨ ਦੀ ਪੂਰੀ ਕੋਸ਼ਿਸ਼ ਕਰਦੇ ਹਾਂ ਵੀ ਆਪਣੇ ਖੇਤ ਦੇ ਵਿੱਚੋਂ ਜਿਹੜੇ ਨਦੀਨ ਨੇ ਉਹਨਾਂ ਦਾ ਖਾਤਮਾ ਹੋ ਜਾਵੇ। ਅਤੇ ਨਦੀਨਾਂ ਦਾ ਖਾਤਮਾ ਕਰਦੇ ਆਂਗੇ ਜਿਹਦੇ ਨਾਲ ਆਪਾਂ ਹ ਹਰ ਇੱਕ herbicide ਆ ਜਿਹੜਾ ਅਲੱਗ-ਅਲੱਗ ਉਹਦੇ ਕੰਮ ਨੇ। ਹੁਣ ਜਿਹੜਾ ਗੁੱਲੀ ਡੰਡੇ ਵਾਲਾ herbicide ਆਉਂਦਾ, ਉਹਦੇ 'ਚ ਕੁਛ ਕੁ ਪਰਸੈਂਟ ਚੌੜੀ ਪੱਤੀ ਵਾਲੇ ਨਦੀਨਾਂ ਨੂੰ ਮਾਰਨ ਵਾਲਾ ਜਿਹੜਾ ਟੈਕਨੀਕਲ ਉਹ ਹੁੰਦਾ ਗਾ। ਜਿਹੜਾ ਕਿਸਾਨ ਵੀਰੋ ਆਪਣੇ ਨੋਰਮਲੀ ਆਪਾਂ herbicide ਵਰਤਦੇ ਆਂਗੇ ਦੂਸਰੇ ਚੌੜੀ ਪੱਤੀ ਵਾਲੇ ਨਦੀਨਾਂ ਨੂੰ ਮਾਰਨ ਵਾਸਤੇ, ਉਹਨਾਂ ਦੇ ਵਿੱਚੋਂ ਤਕਰੀਬਨ ਕਿਸਾਨ ਵੀਰ ਨੇ ਜਿਹੜੇ ਤਿੰਨ ਚਾਰ ਕੁ ਆਪਣੇ ਟੈਕਨੀਕਲਾਂ ਦੇ ਨਾਮ ਜਾਣਦੇ ਨੇਗੇ। ਪਹਿਲੇ ਨੰਬਰ 'ਤੇ ਤਾਂ two four D ਆ ਗਿਆ, ਸੌਰੀ ਸਪਰੇਹਾਂ ਦੇ ਨਾਮ ਜਿਹੜੇ ਨੋਰਮਲੀ ਆਪਣੇ ਆ, ਕਿਉਂਕਿ ਜੇਕਰ ਆਪਾਂ ਟੈਕਨੀਕਲਾਂ ਦੇ ਨਾਮ ਦੱਸ ਦਿੰਦਾ ਕਿਸਾਨ ਵੀਰ ਨੇ ਜਿਹੜੇ ਕੁਝ ਕੁ ਕਿਸਾਨ ਵੀਰ ਹੁੰਦੇ ਨੇ ਜਿਹੜੇ ਵਿਚਾਰੇ ਨੋਰਮਲੀ ਆਪਣੀ ਵੀਡੀਓ ਦੇਖਦੇ ਨੇ, ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਉਹਨਾਂ ਨੂੰ ਟੈਕਨੀਕਲ ਨਹੀਂ ਸਮਝ ਆਉਂਦਾ ਹੁੰਦਾ। ਤਾਂ ਹੁਣ ਕਿਸਾਨ ਵੀਰੋ ਜਿਹੜੇ ਆਪਾਂ ਨੋਰਮਲੀ ਵਰਤਦੇ ਹਾਂ, ਐਲ ਗ੍ਰਿਪ ਲਾ ਲਓ ਤੁਸੀਂ, ਜਿਹੜਾ ਆਪਾਂ ਆਮ ਹੀ ਜਾਣਦਾ, two four D ਲਾ ਜ, ਅਤੇ ਇੱਕ ਹੁੰਦੀ ਆ ਕਿਸਾਨ ਵੀਰੋ ਆਪਣੇ Affinity. ਸਭ ਤੋਂ ਜ਼ਿਆਦਾ ਜਿਹੜਾ ਮੰਨ ਲਓ ਕਿ ਆਪਾਂ ਕਹਿ ਦਈਏ ਤਕੜਾ ਨਦੀਨਨਾਸ਼ਕ ਹੈ Affinity. ਬਹੁਤ ਕਿਸਾਨ ਵੀਰ ਇਹਦੀ ਵਰਤੋਂ ਵੀ ਕਰਦੇ ਨੇ। ਇੱਕ ਤੁਸੀਂ ਕਿਸਾਨ ਵੀਰੋ ਦੇਖਿਆ ਹੋਣਾ ਆਪਣੇ ਖੇਤਾਂ ਦੇ ਵਿੱਚ ਸਭ ਤੋਂ ਜਿਹੜਾ ਜ਼ਿਆਦਾ ਨਦੀਨ ਹੈ ਇਸ ਟਾਈਮ ਬਹੁਤ ਜ਼ਿਆਦਾ ਪ੍ਰਭਾਵਿਤ ਕਰਦਾ ਆਪਾਂ ਨੂੰ, ਜਿਹੜਾ ਹੋਰ ਕਿਸੇ ਟੈਕਨੀਕਲ ਨਾਲ ਨਹੀਂ ਮਰਦਾ, ਹਰ ਕਿਸੇ ਵੀ ਦਵਾਈ ਨਾਲ ਨਹੀਂ ਮਰਦਾ, ਉਹ ਕਿਸਾਨ ਵੀਰੋ ਕਿਹਦੇ ਨਾਲ ਮਰਦਾ ਹੈ? Affinity ਨਾਲ। ਉਹ ਆ ਕਿਸਾਨ ਵੀਰੋ ਬਟਨ ਬੂਟੀ, ਗੋਲ ਗੋਲ ਛਤਰੀ ਵਰਗੇ ਪੱਤੇ ਹੋਣਗੇ, ਹੌਲੀ ਹੌਲੀ ਬਿਲਕੁਲ ਛੋਟੀ ਜਿਹੀ ਉਹ ਚੀਜ਼ ਆ ਜਿਹੜੀ ਉਹ ਹੌਲੀ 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 ਆਪਣੀ ਕਣਕ ਦੇ ਬਰਾਬਰ ਦਾ ਰੂਪ ਧਾਰਨ ਕਰ ਲੈਂਦੀ ਆ, ਅਤੇ ਫਿਰ ਉਹਨੂੰ ਕਿਸਾਨ ਵੀਰੋ ਮਾਰਨਾ ਬਹੁਤ ਔਖਾ ਹੋ ਜਾਂਦਾ। ਬੀਜ ਉਹਦਾ ਬਹੁਤ ਖਿੰਡਦਾ। ਦੂਜੇ ਨੰਬਰ 'ਤੇ ਉਹਦੀ ਜੜ੍ਹ ਇੰਨੀ ਕੁ ਲੰਬੀ ਆ, ਜੇਕਰ ਆਪਾਂ ਉਹਨੂੰ ਵੱਢੀ ਹੋਈ ਦੇ ਉੱਪਰ ਆਪਾਂ ਉਹਦੇ ਸਪਰੇਅ ਕਰਾਂਗੇ ਤਾਂ ਉਹ ਉੱਪਰੋਂ ਪੱਤੇ ਉਹਦੇ ਮਰ ਜਾਣਗੇ, ਜੜ੍ਹ 'ਚ ਜਾਨ ਰਹੂ, ਉਹਨੇ ਦੁਬਾਰਾ ਫਿਰ ਫਟਾਰਾ ਲੈ ਲੈਣਾ। ਹੁਣ ਉਹਨੂੰ ਕਿਸਾਨ ਵੀਰ ਕੀ ਕਰਦੇ ਨੇ, ਉਹਨੂੰ ਮਾਰਨ ਵਾਸਤੇ ਆਪਾਂ Affinity ਜਿਹੜੀ herbicide ਆਉਂਦੀ ਆ ਉਹ ਵਰਤਦੇ ਹਾਂ। Affinity ਦੇ ਵਿੱਚ ਆਪਾਂ ਬਾਥੂ ਵੀ ਮਾਰ ਸਕਦੇ ਹਾਂ ਜਿਹੜਾ ਉਹਦੇ ਨਾਲ ਉਹਦੇ 'ਚ ਮਤਲਬ ਕਿ ਟੈਕਨੀਕਲ ਆ ਉਹਦੇ ਨਾਲ, ਅਤੇ ਆਪਾਂ ਖੰਡੀ ਵੀ ਮਾਰ ਸਕਦੇ ਆਂਗੇ, ਬਟਨ ਬੂਟੀ ਵੀ ਮਾਰ ਸਕਦੇ ਹਾਂ, ਜੰਗਲੀ ਪਾਲਕ, ਸਾਰੀ ਚੀਜ਼ ਦਾ ਖਾਤਮਾ ਕਰ ਦਿੰਦੀ ਹੈ।
ਇਹਨੂੰ ਵਰਤਣ ਦੀਆਂ ਕਿਸਾਨ ਵੀਰੋ ਬਹੁਤ ਜ਼ਿਆਦਾ ਸਾਵਧਾਨੀਆਂ ਨੇ। ਸਾਵਧਾਨੀਆਂ ਦੀ ਅੱਜ ਆਪਾਂ ਗੱਲ ਕਰਦੇ ਹਾਂ ਤੁਹਾਡੇ ਨਾਲ, ਕਿਉਂਕਿ ਮੈਨੂੰ ਪਤਾ ਲਿਆ ਕੇ ਤੁਸੀਂ ਸਪਰੇਅ ਤਾਂ ਆਪਾਂ ਹਰ ਇੱਕ ਕਰ ਦਿੰਦੇ ਹਾਂ, ਪਰ ਇਹਦੇ ਸਾਈਡ ਇਫੈਕਟ ਬਹੁਤ ਵੱਡੇ ਨੇ ਜਿਹੜਾ ਇਹ herbicide ਆ। ਪਹਿਲੇ ਨੰਬਰ 'ਤੇ ਤਾਂ ਕਿਸਾਨ ਵੀਰੋ ਚਾਲੀ ਪੰਤਾਲੀ ਦਿਨ ਦੀ ਕਣਕ ਤੋਂ ਉੱਪਰ ਇਹ ਟੈਕਨੀਕਲ ਤੁਸੀਂ ਪੰਤਾਲੀ ਪੰਜਾਹ ਦਿਨ ਦੀ ਕਣਕ ਲਾ ਲਓ ਤੁਸੀਂ ਜ਼ਿਆਦਾ ਤੋਂ ਜ਼ਿਆਦਾ, ਉਸ ਤੋਂ ਉੱਪਰ ਇਹ ਟੈਕਨੀਕਲ ਵਰਤੋ ਹੀ ਨਾ, ਇਹ Affinity ਦਵਾਈ ਵਰਤੋ ਨਾ, ਕਿਉਂਕਿ ਕਿਸਾਨ ਵੀਰੋ ਇਹ ਜਿਹੜੀ ਦਵਾਈ ਆ ਆਪਣੀ ਕਣਕ ਦੇ ਉੱਪਰ ਪੰਜਾਹ ਇੱਦੋਂ ਉੱਪਰ ਜਾ ਕੇ ਇਹ ਬਹੁਤ ਮਾੜਾ ਪ੍ਰਭਾਵ ਪਾਉਂਦੀ ਹੈ, ਕਿਉਂਕਿ ਕੰਪਨੀ ਨੇ ਇਹਦੀ ਰਿਕਮੈਂਡੇਸ਼ਨ ਆ ਜਿਹੜੀ ਪੈਂਤੀ ਚਾਲੀ ਦਿਨ 'ਤੇ ਹੀ ਕਰੀ ਹੋਈ ਆ, ਬਸ ਇਸ ਤੋਂ ਉੱਪਰ ਨਹੀਂ। ਅਤੇ ਦੂਜੇ ਨੰਬਰ 'ਤੇ ਕਿਸਾਨ ਵੀਰੋ ਮੀਂਹ ਦੇ ਮੌਸਮ 'ਚ ਨਾ ਇਹਨੂੰ ਕਰੋ। ਵੱਡੀ ਜਿਹੜੀ ਕਣਕ ਕਰ ਲੈਂਦੇ ਆਪਾਂ ਸੱਠ ਸੱਠ ਪੈਂਹਠ ਪੈਂਹਠ ਦਿਨ ਦੀ, ਸੱਤਰ ਦਿਨ ਦੀ ਕਣਕ ਦੇ ਕਈ ਵੀਰਾਂ ਨੇ ਕਰ ਦਿੰਦੇ ਨੇ, ਇਹ ਕਿਸਾਨ ਵੀਰੋ ਪੱਤਿਆਂ ਦੇ ਵਿੱਚ ਗਲੀਆਂ ਤੱਕ ਕੱਢ ਦਿੰਦੀ ਆ। ਇਹਦੀ ਡੋਜ਼ ਵੀਹ ਗ੍ਰਾਮ ਡੇਢ ਸੌ ਲੀਟਰ ਪਾਣੀ ਦੇ ਵਿੱਚ ਵਰਤਣੀ ਆਪਾਂ ਨੇ। ਇਹਦੇ ਇੱਕ ਪਾਊਚ ਮਿਲਦਾ ਇੱਕ ਕਿੱਲੇ ਦਾ, ਆਪਾਂ ਨੇ ਉਹ ਡੇਢ ਸੌ ਲੀਟਰ ਪਾਣੀ ਦੇ ਵਿੱਚ ਵਰਤਣਾ। ਪਾਣੀ ਇੱਦੋਂ ਘੱਟ ਬਿਲਕੁਲ ਨਹੀਂ ਲਾਉਣਾ, ਵੱਧ ਤੁਸੀਂ ਚਾਹੇ ਵੀਹ ਲੀਟਰ ਲਾ ਲਓ। ਇਹ ਕਿਸਾਨ ਵੀਰੋ ਜਦੋਂ ਆਪਾਂ ਇਹਨੂੰ ਮੀਂਹ ਦੇ ਮੌਸਮ 'ਚ ਜਾਂ ਸਾਗੜ ਦੇ ਮੌਸਮ 'ਚ ਕਰ ਦਿੰਦੇ ਹਾਂ, ਆਪਣੀ ਕਣਕ ਨੂੰ ਬਿਲਕੁਲ ਉੱਤੋਂ ਖਰਾਬ ਕਰ ਦਿੰਦਾ। ਨਦੀਨ ਤਾਂ ਮਾਰਦੀ ਮਾਰਦਾ ਹੈ, ਪਰ ਕਣਕ ਦਾ ਉੱਤੋਂ ਬਿਲਕੁਲ ਹੀ ਸੱਤਿਆਨਾਸ਼ ਕਰ ਦਿੰਦਾ ਹੈ, ਪੱਤਿਆਂ 'ਚ ਗਲੀਆਂ ਕੱਢ ਦਿੰਦੀ ਹੈ, ਇੰਨਾ ਕੁ ਤਕੜਾ ਇਹਦਾ ਸਾਲਟ ਹੈ। ਪਰ ਬਟਨ ਬੂਟੀ ਨੂੰ ਕੰਟਰੋਲ ਸਿਰਫ ਇਹੀ ਕਰਦੀ ਹੈ। ਜੇ ਤੁਸੀਂ ਕਿਸਾਨ ਵੀਰੋ ਬਟਨ ਬੂਟੀ ਨੂੰ ਕੰਟਰੋਲ ਵੀ ਕਰਨਾ ਤਾਂ ਤਿੰਨ ਤੋਂ ਚਾਰ ਪੱਤਿਆਂ ਦੀ ਬਟਨ ਬੂਟੀ ਨੂੰ ਕੰਟਰੋਲ ਕਰੋ। ਪਹਿਲੇ ਪਾਣੀ ਤੋਂ ਲਗਭਗ ਨਾਲ ਦੀ ਨਾਲ ਬਾਅਦ 'ਚ ਜਦੋਂ ਤੁਹਾਡਾ ਖੇਤ ਬੱਤਰ ਆਉਂਦਾ, ਨਾਲ ਦੀ ਨਾਲ ਇਹਦੀ ਸਪਰੇਅ ਕਰੋ। ਅਤੇ ਕਿਸਾਨ ਵੀਰੋ ਮੈਂ ਤੁਹਾਨੂੰ ਪਹਿਲਾਂ ਵੀ ਇਹ ਗੱਲ ਦੱਸਦਾ ਹੁੰਦਾ ਵੀ ਜਿਹੜੀ ਕੋਈ ਵੀ ਸਾਲਟ ਸਟਰੋਂਗ ਆ, ਉਹਨੂੰ ਕਿਰਪਾ ਕਰਕੇ ਗੁੱਲੀ ਡੰਡੇ ਵਾਲੇ ਸਟਰੋਂਗ ਸਾਲਟ ਨਾਲ ਨਾ ਵਰਤਿਆ ਕਰੋ। ਹੁਣ ਜਿੱਦਾਂ ਤੁਸੀਂ ਮੰਨ ਲਓ Affinity ਆ, ਜੇ ਆਪਾਂ ਇਹਨੂੰ ਏ ਸੀ ਐਮ ਨਾਈਨ ਦੇ ਨਾਲ ਕਰਾਂਗੇ ਜਾਂ ਕਿਸੇ ਵੀ ਹੋਰ ਦਵਾਈ ਦੇ ਨਾਲ ਰਲਾ ਕੇ ਤੁਸੀਂ ਕਰ ਦੋਗੇ, ਤੁਸੀਂ ਐਂ ਦੇਖੋ ਵੀ ਕਿੰਨੇ ਤਕੜੇ ਸਾਲਟ ਨੇ, ਇਹਨਾਂ ਨੇ ਫਸਲ ਦਾ ਬਰਬਾਦੀ ਹੀ ਕਰਨੀ ਆ। ਮੈਂ ਤੁਹਾਨੂੰ ਇਹ ਅੱਜ ਇਹ ਤਾਂ ਵੀਡੀਓ ਪਾਈ ਕਿਉਂਕਿ ਬਹੁਤ ਕਿਸਾਨ ਵੀਰਾਂ ਦੇ ਇਹਦੇ ਵਾਸਤੇ ਮੈਸੇਜ ਆਏ ਸੀਗੇ ਵੀ ਵੀਰੇ ਆਪਾਂ Affinity ਕਰਨੀ ਆ ਬਟਨ ਬੂਟੀ 'ਤੇ, ਵੀ ਉਹਦੇ ਬਾਰੇ ਸਾਨੂੰ ਦੱਸੋ। ਤਾਂ ਹੁਣ ਇਕੱਲੇ ਇਕੱਲੇ ਵੀਰ ਨੂੰ ਆਪਾਂ ਜੇਕਰ ਗੱਲ ਕਰੀਏ ਤਾਂ ਦੱਸਣ ਦਾ ਆਪਾਂ ਕੋਲ ਇੰਨਾ ਸਮਾਂ ਵੀ ਨਹੀਂ ਹੁੰਦਾ, ਕਿਉਂਕਿ ਆਪਣੇ ਵੀ ਰੁਝੇਵੇਂ ਹੁੰਦੇ ਨੇ ਕੰਮ ਕਰਦੇ। ਤਾਂ ਕਰਕੇ ਕਿਸਾਨ ਵੀਰੋ ਮੈਂ ਇਹ ਵੀਡੀਓ ਸਪੈਸ਼ਲ Affinity 'ਤੇ ਪਾਈ ਆ ਵੀ ਇਹਨੂੰ ਸਾਵਧਾਨੀਆਂ ਦੇ ਨਾਲ ਤੁਸੀਂ ਵਰਤੋ। ਜੇਕਰ ਹੁਣ ਤੁਸੀਂ ਇਹਦੇ 'ਤੇ ਕੁਤਾਹੀ ਵਰਤੋਗੇ ਤਾਂ ਉਹ ਬਹੁਤ ਵੱਡੀ ਭਾਰੀ ਜੇਕਰ ਆਪਾਂ ਕਹੀਏ ਆਪਣੀ ਕਣਕ ਦੇ ਵਿੱਚ ਉਹਦੀ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲੂਗਾ। ਕਿਉਂਕਿ ਕਿਸਾਨ ਵੀਰੋ ਇਹਨੇ ਕੀ ਕਰਨਾ, ਜਿਹੜੀ ਆਪਣੀ ਫਸਲ ਹੈ, ਜਦੋਂ ਹੁਣ ਤੁਸੀਂ ਮੰਨ ਕੇ ਚਲੋ ਸੱਤਰ ਪਝੱਤਰ ਦਿਨ 'ਤੇ ਜੇਕਰ ਤੁਸੀਂ Affinity ਕਰਦੇ ਹੋ ਤਾਂ ਹੋ ਸਕਦਾ ਤੁਹਾਡਾ ਅੱਧਾ ਸਿੱਟਾ ਕਣਕ ਦਾ ਖਾਲੀ ਹੀ ਨਿਕਲਿਆ ਆਵੇ, ਅੱਧੀ ਬੱਲੀ ਉਹਦੀ ਖਾਲੀ ਆ ਜੇ, ਮੁੜਿਆ ਹੋਇਆ ਸਿੱਟਾ ਨਿਕਲੂ, ਪੱਤਿਆਂ ਦਾ ਉੱਤੋਂ ਬੇਨਾਸ ਹੋ ਜਾਣਾ, ਘੁੰਡ ਮਰੁੰਡੇ ਪੱਤੇ ਹੋ ਕੇ ਗੋਲ ਮੋਲ ਪੱਤੇ ਹੋ ਜਾਣੇ ਨੇ, ਸਿੱਟਾ ਪ੍ਰੋਪਰ ਬਾਹਰ ਨਹੀਂ ਨਿਕਲਣਾ, ਕੋਈ ਵਿੱਚ ਫਸ ਗਿਆ ਅੱਧਾ। ਉਹ ਸਾਰਿਆਂ ਤੋਂ ਵੱਡਾ ਸਾਈਡ ਇਫੈਕਟ ਕਿਸਾਨ ਵੀਰੋ Affinity ਦਾ ਹੁੰਦਾ ਉਹਦੇ 'ਤੇ।
ਜਿਹੜੇ ਕਿਸਾਨ ਵੀਰਾਂ ਦੀ ਪੈਂਤੀ ਚਾਲੀ ਦਿਨ ਦੀ ਕਣਕ ਆ, ਬੇਸ਼ੱਕ ਕਰ ਲਓ, ਧੁੱਪ ਦੇ ਟਾਈਮ 'ਚ ਸਪਰੇਅ ਕਰੋ। ਘੱਟੋ ਘੱਟ ਤਿੰਨ ਚਾਰ ਘੰਟੇ ਕਿਸਾਨ ਵੀਰੋ ਧੁੱਪ ਲੱਗਣੀ ਚਾਹੀਦੀ ਹੈ ਸਪਰੇਅ ਨੂੰ, ਦੋ ਤੋਂ ਤਿੰਨ ਘੰਟੇ, ਫੇਰ ਇਹ ਰਿਜ਼ਲਟ ਦਿੰਦੀ ਆ ਦਵਾਈ। ਦੂਜੇ ਨੰਬਰ 'ਤੇ ਸਾਰਿਆਂ ਤੋਂ ਵੱਡੀ ਸਾਵਧਾਨੀ ਕੀ ਆ, ਮੀਂਹਾਂ ਦੇ ਮੌਸਮ 'ਚ ਨਾ ਇਹਨੂੰ ਕਰੋ। ਜੇ ਕਰੀ ਹੋਈ ਦੇ ਉੱਪਰ ਮੀਂਹ ਪੈ ਗਿਆ ਤਾਂ ਆਪਾਂ ਨੂੰ ਇਹਦਾ ਜਿਹੜਾ ਸਾਈਡ ਇਫੈਕਟ ਦੇਖਣ ਨੂੰ ਮਿਲੂਗਾ ਹੀ ਮਿਲੂਗਾ। ਕੋਈ ਵੀ ਸਪਰੇਅ ਆ ਕਿਸਾਨ ਵੀਰੋ, ਜਿਹੜਾ ਸਟਰੋਂਗ ਸਾਲਟ ਆ, ਮੀਂਹ ਤੋਂ ਪਹਿਲਾਂ ਮੀਂਹ ਦੇਖ ਕੇ ਕਰੋ ਉਹਨੂੰ। ਇਹ ਆਪਾਂ ਨਦੀਨ ਮਾਰਦੇ ਮਾਰਦੇ ਆਪਣੀ ਫਸਲ ਦਾ ਨੁਕਸਾਨ ਨਾ ਕਰੀਏ। ਉਮੀਦ ਆ ਕਿਸਾਨ ਵੀਰੋ ਤੁਹਾਨੂੰ ਇਹ ਸਾਰੀ ਜਾਣਕਾਰੀ ਸਮਝ ਆਈ ਹੋਣੀ, ਸਾਰੀ ਜਾਣਕਾਰੀ ਵਧੀਆ ਲੱਗੀ ਹੋਣੀ। ਇਸੇ ਤਰ੍ਹਾਂ ਪਿਆਰ ਦਿੰਦੇ ਰਹੋ। ਧੰਨਵਾਦ।